ਨਗਾਰੇ ਤੇ ਸੱਟ ਮਾਰ ਤੇ ਡਬਲ ਸੱਟ ਮਾਰ। ਜਦੋਂ ਨਗਾਰੇ ਤੇ ਡਬਲ ਚੋਟ ਮਾਰੀ ਤੇ ਨਗਾਰੇ ਦੀਆਂ ਧਮਕ ਜਿਹੜੀਆਂ ਸਨ ਨਾ, ਉਹ ਪਹਾੜਾਂ ਦੇ ਅੰਦਰ ਗੂੰਜ ਉਠੀ। ਇੰਜ ਲੱਗ ਰਿਹਾ ਜਿਵੇਂ ਬੱਦਲ ਗੜਕ ਰਿਹਾ ਹੈ, ਬੱਦਲ ਗੜਕ ਰਿਹਾ ਹੈ। ਤੇ ਭਗਤ ਕਬੀਰ ਜੀ ਕਹਿਣ ਲੱਗੇ, ਐ ਸਿੱਖਾ ਵੇਖ ਨਜ਼ਾਰਾ, ਗਗਨ ਦਮਾਮਾ ਬਾਜੀਓ, ਭਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਭਗਤ ਜੀ ਕਹਿੰਦੇ, ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛਾੜੈ ਖੇਤ, ਗਗਨ ਦਮਾਮਾ ਬਾਜੀਓ। ਜਦੋਂ ਨਗਾਰੇ ਤੇ ਡਬਲ ਸੱਟ ਮਾਰੀ, ਆਵਾਜ਼ ਨਿਕਲੀ ਜਿਵੇਂ ਬੱਦਲ ਗੜਕਦਾ ਹੋਵੇ, ਪਹਾੜਾਂ ਦੇ ਵਿੱਚ ਆਵਾਜ਼ ਟਕਰਾ ਰਹੀ ਹੈ। ਧਮਕ ਹਰ ਬਨਸਪਤੀ ਨੂੰ ਸੁਹਾਣੀ ਲੱਗ ਰਹੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਨਗਾਰਾ ਅੱਜ ਪਹਿਲੀ ਵਾਰੀ ਵੱਜਿਆ। ਮਹਾਰਾਜ ਜੀ ਹੱਸ ਕੇ ਕਹਿਣ ਲੱਗੇ, ਇਸ ਨਗਾਰੇ ਦਾ ਨਾਮ ਰਣਜੀਤ ਨਗਾਰਾ। ਇਸ ਨਗਾਰੇ ਨੂੰ ਜਦੋਂ ਵੀ ਵਜਾਇਆ ਜਾਏਗਾ, ਉਦੋਂ ਖਾਲਸੇ ਦੀ ਜਿੱਤ ਹੋਏਗੀ, ਜਿੱਤ ਹੋਏਗੀ।